ਸਵੇਰੇ ਸੱਤ ਵਾਲੀ ਬੱਸ ਵਿੱਚ ਬੈਠੀ ਮਾਤਾ ਹੁਬਕੀ ਹੁਬਕੀ ਰੋ ਰਹੀ ਸੀ। ਨਾਲ ਬੈਠੀਆਂ ਸਵਾਰੀਆਂ ਨੇ ਉਸ ਨੂੰ ਰੋਣ ਦਾ ਕਾਰਨ ਪੁੱਛਿਆ, ਪਰ ਉਹ ਕੁਝ ਨਾ ਬੋਲੀ। ਐਨੇ ਨੂੰ ਕੰਡਕਟਰ ਟਿਕਟਾਂ ਕੱਟਦਾ ਹੋਇਆ ਉਸ ਦੇ ਕੋਲ ਆਇਆ। ਉਹ ਉਸ ਨੂੰ ਪੁੱਛਣ ਲੱਗਾ ਕਿ ਮਾਤਾ ਕਿਉਂ ਰੋ ਰਹੀ ਹੈ, ਪਰ ਉਹ ਫਿਰ ਵੀ ਕੁਝ ਨਾ ਬੋਲੀ। ਫਿਰ ਕੰਡਕਟਰ ਨੇ ਉਸ ਮਾਤਾ ਦੇ ਹੱਥੋਂ ਉਹ ਝੋਲਾ ਫੜਿਆ ਜਿਸ ਨੂੰ ਉਸ ਨੇ ਸੀਨੇ ਨਾਲ ਲਾ ਕੇ ਰੱਖਿਆ ਹੋਇਆ ਸੀ। ਜਿਉਂ ਹੀ ਕੰਡਕਟਰ ਨੇ ਮਾਤਾ ਦਾ ਝੋਲਾ ਫਰੋਲਿਆ ਤਾਂ ਕੰਡਕਟਰ ਦੇ ਰੋਂਗਟੇ ਖੜੇ ਹੋ ਗਏ। ਉਸ ਦੀਆਂ ਅੱਖਾਂ ਪਾਟੀਆਂ ਦੀ ਪਾਟੀਆਂ ਰਹਿ ਗਈਆਂ। ਆਖਰ ਕੀ ਸੀ ਇਸ ਝੋਲੇ ਵਿੱਚ? ਇੱਕ ਇੱਕ ਕਰਕੇ ਜਿਵੇਂ ਸਵਾਰੀ ਨੇ ਉਹ ਝੋਲਾ ਦੇਖਿਆ ਤਾਂ ਸਭ ਦੇ ਹੋਸ਼ ਉੱਡ ਗਏ। ਇਹੋ ਜਿਹਾ ਜੋ ਦੇਖ ਕੇ ਕੰਡਕਟਰ, ਡਰਾਈਵਰ ਤੇ ਸਵਾਰੀਆਂ ਦੇ ਰੋਂਗਟੇ ਖੜੇ ਹੋ ਗਏ। ਸਭ ਦੇ ਹੋਸ਼ ਉੱਡ ਗਏ, ਕਿਉਂਕਿ ਉਹ ਮਾਤਾ ਤਾਂ ਦੱਸਦਿਆਂ ਪੂਰੀ ਕਹਾਣੀ। ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇਕਰ ਆਪ ਜੀ ਸਾਡੇ ਚੈਨਲ ਉੱਤੇ ਪਹਿਲੀ ਵਾਰ ਜਾਂ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਲੱਗਦੇ ਹੋਏ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਨਵੀਆਂ-ਨਵੀਆਂ ਕਹਾਣੀਆਂ ਸਿੱਧੀਆਂ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਸੋ ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਪੂਰੀ ਕਹਾਣੀ। ਸਵੇਰੇ ਸੱਤ ਵਜੇ ਦਾ ਸਮਾਂ ਸੀ। ਬੁੱਢੀ ਮਾਤਾ ਬੱਸ ਅੱਡੇ ਤੇ ਖੜੀ ਹੋਈ ਸੀ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਉੱਥੇ ਖੜੀਆਂ ਹੋਈਆਂ ਸਨ। ਉਸ ਬੁੱਢੀ ਮਾਤਾ ਦੇ ਹੱਥ ਵਿੱਚ ਇੱਕ ਪੁਰਾਣਾ ਜਿਹਾ ਝੋਲਾ ਸੀ। ਉਹ ਕਦੇ ਉਸ ਝੋਲੇ ਨੂੰ ਖੱਬੇ ਹੱਥ ਵਿੱਚ ਫੜਦੀ, ਕਦੇ ਉਸ ਝੋਲੇ ਨੂੰ ਸੱਜੇ ਹੱਥ ਵਿੱਚ ਫੜਦੀ। ਅੱਡੇ ਤੇ ਸਰਕਾਰੀ ਮੁਲਾਜ਼ਮ ਵੀ ਖੜੇ ਹੋਏ ਸਨ। ਕੁਝ ਟੀਚਰ ਸੀ, ਕੁਝ ਸਟੂਡੈਂਟ ਸੀ, ਕੁਝ ਪੁਲਿਸ ਵਾਲੇ ਸੀ, ਕੁਝ ਬੈਂਕ ਮੁਲਾਜ਼ਮ ਵੀ ਸੀ। ਸਾਰੇ ਮੁਲਾਜ਼ਮਾਂ ਨੇ ਸਵੇਰੇ ਸੱਤ ਵਾਲੀ ਬੱਸ ਚੜ੍ਹਨਾ ਹੁੰਦਾ ਸੀ, ਕਿਉਂਕਿ ਉਹਨਾਂ ਨੇ ਟਾਈਮ ਸਿਰ ਆਪਣੀ ਆਪਣੀ ਡਿਊਟੀ ਤੇ ਜਾਣਾ ਹੁੰਦਾ ਸੀ। ਪਰ ਉਹ ਬੁੱਢੀ ਮਾਤਾ ਨੇ ਵੀ ਉਸੇ ਬੱਸ ਤੇ ਚੜ੍ਹਨਾ ਸੀ। ਕਈ ਲੜਕੀਆਂ ਮਾਤਾ ਵੱਲ ਦੇਖ ਰਹੀਆਂ ਸਨ। ਇਸ ਬੁੱਢੀ ਮਾਤਾ ਨੇ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਜਾਣਾ ਹੈ, ਆਪਣੇ ਮਨ ਦੇ ਵਿੱਚ ਉਹ ਸੋਚ ਰਹੀਆਂ ਸਨ। ਉਹ ਮਾਤਾ ਬੜੀ ਉਦਾਸ ਸੀ। ਉਹ ਮਾਤਾ ਕਦੇ ਸੱਜੇ ਵੱਲ ਦੇਖ ਰਹੀ ਸੀ ਤੇ ਕਦੇ ਖੱਬੇ ਵੱਲ ਵੇਖ ਰਹੀ ਸੀ। ਇੰਨੇ ਨੂੰ ਬੱਸ ਉੱਥੇ ਆ ਜਾਂਦੀ ਹੈ ਤੇ ਸਵਾਰੀਆਂ ਵਿੱਚ ਹਬੜਾ ਦਬੜੀ ਮਚ ਜਾਂਦੀ ਹੈ। ਸਾਰੀਆਂ ਸਵਾਰੀਆਂ ਭੱਜ ਭੱਜ ਕੇ ਬੱਸ ਦੀ ਬਾਰੀ ਦੇ ਕੋਲ ਜਾ ਕੇ ਚੜ੍ਹਨਾ ਸ਼ੁਰੂ ਕਰ ਦਿੰਦੀਆਂ ਹਨ। ਇੱਧਰ ਮਾਤਾ ਵੀ ਬੱਸ ਵਿੱਚ ਚੜ੍ਹ ਜਾਂਦੀ ਹੈ। ਪਿੱਛੇ ਸਵਾਰੀਆਂ ਨੇ ਧੱਕਾ ਮਾਰਿਆ ਤੇ ਮਾਤਾ ਬੱਸ ਦੇ ਵਿੱਚ ਡਿੱਗ ਪੈਂਦੀ ਹੈ। ਉਹ ਡਿੱਗ ਕੇ ਫਿਰ ਖੜੀ ਹੋ ਜਾਂਦੀ ਹੈ, ਪਰ ਬੱਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਭੀੜ ਸੀ। ਉੱਥੇ ਕੁਝ ਪੜ੍ਹਨ ਵਾਲੇ ਮੁੰਡੇ ਸੀਟਾਂ ਉੱਤੇ ਬੈਠੇ ਸਨ ਤਾਂ ਕੁਝ ਮੁੰਡਿਆਂ ਨੇ ਮਾਤਾ ਨੂੰ ਸੀਟ ਦੇ ਦਿੱਤੀ ਕਿ ਮਾਤਾ ਜੀ ਤੁਸੀਂ ਬੈਠ ਜਾਓ, ਆਪਾਂ ਤਾਂ ਖੜੇ ਹੋ ਕੇ ਵੀ ਚਲੇ ਜਾਵਾਂਗੇ। ਮਾਤਾ ਬੱਸ ਵਿੱਚ ਬੈਠ ਜਾਂਦੀ ਹੈ। ਬੱਸ ਅਜੇ ਕੁਝ ਹੀ ਦੂਰ ਗਈ ਹੋਵੇਗੀ, ਉਹ ਸ਼ਹਿਰ ਦੀਆਂ ਗਲੀਆਂ ਵਿੱਚੋਂ ਹੁੰਦੀ ਹੋਈ ਆਪਣਾ ਸਫ਼ਰ ਤੈਅ ਕਰਦੀ ਹੈ। ਪਰ ਮਾਤਾ ਬਾਹਰ ਗਲੀਆਂ ਕਨੀ ਦੇਖ ਕੇ ਹੁਬਕੀ ਹੁਬਕੀ ਰੋਣ ਲੱਗ ਜਾਂਦੀ ਹੈ। ਪਹਿਲਾਂ ਮਾਤਾ ਦੀ ਆਵਾਜ਼ ਥੋੜ੍ਹੀ ਹੁੰਦੀ ਹੈ, ਪਰ ਉਹਦੀ ਆਵਾਜ਼ ਹੌਲੀ-ਹੌਲੀ ਉੱਚੀ ਹੋਣ ਲੱਗ ਜਾਂਦੀ ਹੈ। ਮਾਤਾ ਨੂੰ ਪਤਾ ਨਹੀਂ ਕੀ ਹੋ ਗਿਆ ਹੈ, ਅਗਲੀਆਂ ਅਤੇ ਪਿਛਲੀ ਸੀਟ ਤੇ ਬੈਠੀਆਂ ਸਵਾਰੀਆਂ ਉਸ ਨੂੰ ਹੈਰਾਨ ਨਾਲ ਦੇਖ ਰਹੀਆਂ ਸਨ। ਇੱਕ ਦੋਆਂ ਨੇ ਤੇ ਪੁੱਛਿਆ, ਮਾਤਾ ਕੀ ਗੱਲ ਹੋ ਗਈ, ਬੇਬੇ ਜੀ ਕਿਉਂ ਰੋ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਮਾਤਾ ਨੂੰ ਇੰਜ ਰੋਂਦਾ ਵੇਖ ਕੇ ਬੱਸ ਦੀਆਂ ਸਵਾਰੀਆਂ ਪਰੇਸ਼ਾਨ ਹੋ ਗਈਆਂ, ਕਿਉਂਕਿ ਸਵੇਰੇ ਸਵੇਰੇ ਇਸ ਤਰ੍ਹਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਕਿਸੇ ਦਾ ਵੀ ਮਨ ਪਰੇਸ਼ਾਨ ਹੋ ਸਕਦਾ ਹੈ। ਸਵਾਰੀਆਂ ਨੇ ਮਾਤਾ ਦੇ ਆਲੇ ਦੁਆਲੇ ਝੁੰਡ ਬਣਾ ਲਿਆ। ਸਾਰੇ ਮਾਤਾ ਤੋਂ ਪੁੱਛ ਰਹੇ ਸੀ ਕਿ ਮਾਤਾ ਕੀ ਗੱਲ ਹੋ ਗਈ ਹੈ, ਪਰ ਮਾਤਾ ਕੁਝ ਵੀ ਨਹੀਂ ਬੋਲ ਰਹੀ ਸੀ। ਐਨੇ ਨੂੰ ਕੰਡਕਟਰ ਟਿਕਟਾਂ ਕੱਟਦਾ ਹੋਇਆ ਮਾਤਾ ਦੇ ਕੋਲ ਆਇਆ। ਉਹ ਮਾਤਾ ਨੂੰ ਪੁੱਛਣ ਲੱਗਾ, ਮਾਤਾ ਜੀ ਤੁਸੀਂ ਕਿਉਂ ਰੋ ਰਹੇ ਹੋ? ਪਰ ਮਾਤਾ ਕੁਝ ਨਾ ਬੋਲੀ। ਫਿਰ ਉਹ ਕਹਿਣ ਲੱਗਿਆ, ਲੱਗਦਾ ਹੈ ਮਾਤਾ ਕੋਲੇ ਕਿਰਾਏ ਵਾਸਤੇ ਪੈਸੇ ਨਹੀਂ। ਮਾਤਾ ਤੂੰ ਟੈਨਸ਼ਨ ਨਾ ਲੈ, ਇਹ ਬੱਸ ਸਰਕਾਰੀ ਨਹੀਂ, ਇਹ ਪ੍ਰਾਈਵੇਟ ਹੈ, ਪਰ ਫਿਰ ਵੀ ਤੂੰ ਮੈਨੂੰ ਆਪਣੇ ਪੁੱਤਾਂ ਵਰਗਾ ਸਮਝ। ਤੇਰੀ ਟਿਕਟ ਮੈਂ ਕਟਵਾ ਲੈਨਾ ਹਾਂ, ਮੈਂ ਆਪਦੇ ਪੱਲੋਂ ਪੈਸੇ ਦੇ ਦੇਵਾਂਗਾ, ਰੋ ਨਾ। ਪਰ ਮਾਤਾ ਅਜੇ ਵੀ ਚੁੱਪ ਨਹੀਂ ਹੋ ਰਹੀ ਸੀ। ਹੁਣ ਸਮਝ ਨਹੀਂ ਆ ਰਿਹਾ ਸੀ ਕਿ ਮਾਤਾ ਕਿਉਂ ਰੋ ਰਹੀ ਹੈ। ਕੰਡਕਟਰ ਬਾਰ-ਬਾਰ ਮਾਤਾ ਨੂੰ ਪੁੱਛ ਰਿਹਾ ਸੀ, ਮਾਤਾ ਜੀ ਤੁਸੀਂ ਰੋਣ ਦਾ ਕਾਰਨ ਦੱਸ ਦਿਓ, ਸਾਨੂੰ ਪਤਾ ਤਾਂ ਲੱਗੇ ਕਿ ਗੱਲ ਕੀ ਹੈ। ਐਨੇ ਨੂੰ ਡਰਾਈਵਰ ਕੋਲੇ ਜਦੋਂ ਇਹ ਗੱਲ ਪਹੁੰਚੀ ਤਾਂ ਡਰਾਈਵਰ ਨੇ ਬੱਸ ਵਿੱਚ ਚੱਲ ਰਹੀ ਡੈਕ ਨੂੰ ਬੰਦ ਕਰ ਦਿੱਤਾ। ਪਹਿਲਾਂ ਉਸ 'ਚ ਗੁਰਬਾਣੀ ਚੱਲ ਰਹੀ ਸੀ, ਹੁਣ ਡੈਕ ਬੰਦ ਕਰ ਦਿੱਤੀ ਤੇ ਸਾਰੇ ਚੁੱਪਚਾਪ ਮਾਤਾ ਵੱਲ ਦੇਖ ਰਹੇ ਸੀ। ਕੰਡਕਟਰ ਡਰਾਈਵਰ ਕੋਲੇ ਗਿਆ ਅਤੇ ਪਾਣੀ ਵਾਲੀ ਬੋਤਲ ਚੱਕ ਕੇ ਮਾਤਾ ਨੂੰ ਪਾਣੀ ਪੀਣ ਲਈ ਕਿਹਾ। ਮਾਤਾ ਨੇ ਪਾਣੀ ਦੀ ਘੁੱਟ ਪੀਤੀ, ਪਰ ਮਾਤਾ ਅਜੇ ਵੀ ਚੁੱਪਚਾਪ ਰੋ ਰਹੀ ਸੀ। ਹੁਣ ਸਾਰੇ ਜਣੇ ਪਰੇਸ਼ਾਨ ਹੋ ਗਏ ਕਿਉਂਕਿ ਮਾਤਾ ਕੁਝ ਬੋਲ ਨਹੀਂ ਰਹੀ ਸੀ, ਨਾ ਹੀ ਕੁਝ ਦੱਸ ਰਹੀ ਸੀ। ਤੇ ਫਿਰ ਕੰਡਕਟਰ ਨੇ ਉਸ ਮਾਤਾ ਕੋਲ ਉਹ ਝੋਲਾ ਫੜ ਲਿਆ ਜੋ ਹੱਥਾਂ ਦੇ ਵਿੱਚ ਉਹ ਘੁੱਟ ਕੇ ਫੜੀ ਬੈਠੀ ਸੀ। ਜਿਉਂ ਹੀ ਉਸਨੇ ਝੋਲਾ ਖੋਲ੍ਹਿਆ, ਉਸਦੇ ਰੌਂਗਟੇ ਖੜੇ ਹੋ ਗਏ, ਉਸਦੇ ਹੋਸ਼ ਉੱਡ ਗਏ। ਉਸ ਝੋਲੇ ਵਿੱਚ ਕੁਝ ਇਹੋ ਜਿਹਾ ਨਿਕਲਿਆ ਕਿ ਸਾਰੀਆਂ ਸਵਾਰੀਆਂ ਹੈਰਾਨ ਤੇ ਪਰੇਸ਼ਾਨ ਹੋ ਗਈਆਂ। ਉਹਨਾਂ ਨੇ ਬੱਸ ਉੱਥੇ ਹੀ ਰੋਕ ਲਈ। ਅੱਗੇ ਜੋ ਹੋਇਆ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਉਸ ਝੋਲੇ ਦੀ ਤਸਵੀਰ ਨੇ ਸਭ ਕੁਝ ਬਿਆਨ ਕਰ ਦਿੱਤਾ। ਬੱਸ ਇੱਕ ਸਾਈਡ ਤੇ ਰੋਕ ਕੇ ਲੋਕਾਂ ਨੇ ਮਾਤਾ ਨੂੰ ਚੁੱਪ ਕਰਾਇਆ, ਉਸ ਤੋਂ ਸੱਚਾਈ ਜਾਣਨੀ ਚਾਹੀ। ਆਖਰਕਾਰ ਮਾਤਾ ਨੇ ਆਪਣੀ ਚੁੱਪੀ ਤੋੜ ਦਿੱਤੀ। ਉਹ ਪਤਾ ਨਹੀਂ ਪਿਛਲੇ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਚੁੱਪਚਾਪ ਰੋ ਰਹੀ ਸੀ। ਉਸਨੇ ਦੱਸਿਆ ਕਿ ਮੈਂ ਆਪਣੇ ਘਰ ਦੇ ਵਿੱਚ ਸੁਖੀ ਵਸਦੀ ਸੀ। ਮੇਰੇ ਪਤੀ ਦੇ ਕੋਲੇ ਪੰਜਾਹ ਕਿੱਲੇ ਜ਼ਮੀਨ ਸੀ ਤੇ ਮੇਰਾ ਪਤੀ ਸ਼ਹਿਰ ਵਿੱਚ ਇੱਕ ਮੰਨਿਆ ਪਰਮੰਨਿਆ ਵਕੀਲ ਸੀ। ਮੇਰੇ ਪਤੀ ਨੇ ਕਦੇ ਵੀ ਮੇਰੇ ਤੇ ਹੱਥ ਨਹੀਂ ਚੁੱਕਿਆ ਸੀ। ਮੇਰੇ ਪਤੀ ਨੇ ਚਾਰ ਪਲਾਟ ਮੇਰੇ ਨਾਮ ਕਰਵਾਏ ਸੀ, ਪਰ ਕਰੋਨਾ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਹੋ ਗਈ ਸੀ। ਮੇਰੇ ਪੁੱਤ ਪਹਿਲਾਂ ਤਾਂ ਮੇਰੀ ਬਹੁਤ ਦੇਖਭਾਲ ਕਰਿਆ ਕਰਦਾ ਸੀ। ਉਹ ਮੈਨੂੰ ਬੜਾ ਚੰਗਾ ਸਮਝਦਾ ਸੀ। ਇੱਕ ਦਿਨ ਮੇਰਾ ਪੁੱਤ ਰੋਂਦਾ ਹੋਇਆ ਮੇਰੇ ਕੋਲ ਆ ਕੇ ਕਹਿਣ ਲੱਗਾ ਕਿ ਮਾਂ, ਮੈਨੂੰ ਬਿਜ਼ਨਸ ਵਿੱਚ ਬਹੁਤ ਵੱਡਾ ਘਾਟਾ ਪੈ ਗਿਆ ਹੈ, ਮੈਂ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ। ਮੈਨੂੰ ਲੱਗਦਾ ਕਿ ਹੁਣ ਮੈਨੂੰ ਬਾਪੂ ਵਾਲੀ ਜ਼ਮੀਨ ਵੇਚਣੀ ਪਵੇਗੀ। ਮੈਂ ਕਿਹਾ, ਨਾ ਪੁੱਤ, ਆਪਾਂ ਜ਼ਮੀਨ ਨਹੀਂ ਵੇਚਣੀ, ਤੇਰੇ ਪਿਓ ਨੇ ਕਿੰਨੀ ਮਿਹਨਤ ਦੇ ਨਾਲ ਬਣਾਈ ਹੈ। ਫਿਰ ਮੇਰਾ ਪੁੱਤ ਰੋਂਦਾ ਹੋਇਆ ਕਹਿਣ ਲੱਗਾ, ਹੁਣ ਕੀ ਕਰੀਏ ਮਾਤਾ, ਜਾਂ ਤਾਂ ਆਪਾਂ ਨੂੰ ਪਲਾਟ ਵੇਚਣੇ ਪੈਣਗੇ। ਮੈਂ ਕਿਹਾ, ਚੱਲ ਪੁੱਤ, ਜੇ ਤੂੰ ਸੌਖਾ ਹੁੰਦਾ ਤਾਂ ਤੇਰੀ ਜਾਨ ਸੌਖੀ ਹੁੰਦੀ ਹੈ, ਤਾਂ ਮੇਰੇ ਨਾਮ ਤੇ ਚਾਰ ਪਲਾਟ ਹਨ, ਆਪਾਂ ਉਹ ਪਲਾਟ ਵੇਚ ਦਿੰਨੇ ਆਂ।
ਮੈਂ ਪੇਪਰਾਂ ਤੇ ਸਾਈਨ ਕਰ ਦਿੱਤੇ। ਮੇਰਾ ਪੁੱਤ ਕਹਿਣ ਲੱਗਾ, ਮਾਂ, ਮੈਂ ਚਾਰੇ ਪਲਾਟ ਵੇਚ ਦਿੱਤੇ ਆ, ਹੁਣ ਮੇਰਾ ਬਿਜ਼ਨਸ ਠੀਕ ਚੱਲ ਰਿਹਾ ਹੈ, ਹੁਣ ਚਿੰਤਾ ਵਾਲੀ ਕੋਈ ਗੱਲ ਨਹੀਂ। ਇੱਕ ਦਿਨ ਮੈਨੂੰ ਬੈਠੀ ਨੂੰ ਚੱਕਰ ਆਉਣ ਲੱਗੇ। ਮੈਨੂੰ ਹੌਲੀ-ਹੌਲੀ ਚੱਕਰ ਵੱਧਦੇ ਗਏ ਤੇ ਹੌਲੀ-ਹੌਲੀ ਮੈਂ ਗੱਲਾਂ ਭੁੱਲਣ ਲੱਗੀ। ਇੱਕ ਦਿਨ ਮੇਰੇ ਨੂੰਹ ਪੁੱਤ ਮੈਨੂੰ ਡਾਕਟਰ ਦੇ ਕੋਲ ਲੈ ਕੇ ਗਏ ਤੇ ਬਾਅਦ ਵਿੱਚ ਮੇਰੇ ਪੁੱਤ ਨੇ ਦੱਸਿਆ ਕਿ ਮਾਂ, ਡਾਕਟਰ ਨੇ ਇੱਕ ਚਿੰਤਾ ਵਾਲੀ ਗੱਲ ਦੱਸੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਹਾਡੀ ਮਾਂ ਨੂੰ ਡਿਪਰੈਸ਼ਨ ਹੋ ਗਿਆ ਹੈ, ਇਸ ਲਈ ਇਹ ਗੱਲਾਂ ਭੁੱਲਣ ਲੱਗ ਪਈ ਹੈ, ਚੀਜ਼ਾਂ ਰੱਖ ਕੇ ਵੀ ਭੁੱਲ ਜਾਂਦੀ ਹੈ। ਮਾਂ, ਮੈਂ ਕਹਿੰਦਾ ਸੀ ਕਿ ਜੇਕਰ ਘਰ ਮੇਰੇ ਨਾਮ ਤੇ ਕਰਵਾ ਦੇਵੇਂ ਤਾਂ ਤੂੰ ਟੈਨਸ਼ਨ ਫਰੀ ਹੋ ਜਾਵੇਂਗੀ, ਨਹੀਂ ਤਾਂ ਮਾਂ ਤੈਨੂੰ ਪਤਾ ਹੀ ਹੈ ਆਖਰ ਨੂੰ ਇਹ ਘਰ ਤਾਂ ਮੇਰਾ ਹੀ ਹੈ। ਜੇਕਰ ਤੂੰ ਮੇਰੇ ਨਾਮ ਕਰਵਾ ਦੇਵੇਂਗੀ ਤਾਂ ਤੇਰੇ ਸਿਰੋਂ ਇਹ ਬੋਝ ਲੱਥ ਜਾਵੇਗਾ। ਮੈਂ ਵੀ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਮੇਰਾ ਹੀ ਪੁੱਤ ਹੈ, ਇਹ ਘਰ ਮੇਰੇ ਪੁੱਤ ਦਾ ਹੀ ਹੋਣਾ ਹੈ। ਅੰਤ ਨੂੰ ਮੈਂ ਪੁੱਤ ਦੇ ਨਾਮ ਤੇ ਘਰ ਕਰਵਾ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਕਿ ਉਸ ਘਰ ਦੇ ਵਿੱਚ ਉਸ ਦਿਨ ਮੇਰੀ ਆਖਰੀ ਰਾਤ ਹੋਵੇਗੀ। ਅਗਲੇ ਦਿਨ ਸਵੇਰੇ ਮੇਰੀ ਨੂੰਹ ਨੇ ਮੈਨੂੰ ਚਾਹ ਦਾ ਕੱਪ ਨਾ ਦਿੱਤਾ। ਮੈਂ ਬੜੀਆਂ ਆਵਾਜ਼ਾਂ ਮਾਰੀਆਂ। ਅੱਗੋਂ ਨੂੰਹ ਆ ਕੇ ਕਹਿੰਦੀ ਕਿ ਸੰਘ ਨਾ ਪਾੜ, ਚੁੱਪਚਾਪ ਕਰਕੇ ਬੈਠ ਜਾ। ਮੈਂ ਇੰਨਾ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਈ। ਚੌਵੀ ਘੰਟੇ ਮੰਮੀ ਜੀ ਮੰਮੀ ਜੀ ਕਰਨ ਵਾਲੀ ਬਹੂ ਅੱਜ ਮੈਨੂੰ ਬੁੜੀ ਬੁੜੀ ਕਹਿ ਕੇ ਬੁਲਾ ਰਹੀ ਸੀ। ਉਹ ਮੈਨੂੰ ਕਹਿ ਰਹੀ ਸੀ ਕਿ ਕਿਉਂ ਸੰਘ ਪਾੜੀ ਜਾਨੀ ਹੈ। ਮੈਨੂੰ ਪੂਰੀ ਆਸ ਸੀ ਕਿ ਮੇਰਾ ਮੁੰਡਾ ਇਸ ਦੀ ਅਕਲ ਜ਼ਰੂਰ ਟਿਕਾਣੇ ਲਿਆਵੇਗਾ। ਸ਼ਾਮ ਨੂੰ ਜਦੋਂ ਮੇਰਾ ਮੁੰਡਾ ਆਇਆ ਤਾਂ ਮੈਂ ਉਸਨੂੰ ਤਾਂ ਮੈਂ ਆਪਣੇ ਬਹੂ ਦੀ ਸਾਰੀ ਗੱਲ ਉਸਨੂੰ ਦੱਸੀ। ਮੈਂ ਕਿਹਾ, ਬੇਟਾ, ਅੱਜ ਤੱਕ ਮੈਂ ਤੁਹਾਨੂੰ ਬੇਟਾ ਤੋਂ ਬਿਨਾਂ ਨਹੀਂ ਬੋਲੀ ਤੇ ਤੁਸੀਂ ਵੀ ਮੈਨੂੰ ਮੰਮੀ ਤੋਂ ਬਗੈਰ ਕਦੇ ਨਹੀਂ ਬੋਲੇ। ਅੱਜ ਤੇਰੀ ਘਰਵਾਲੀ ਨੇ ਮੈਨੂੰ ਬੁੜੀ ਕਿਹਾ, ਮੈਨੂੰ ਚਾਹ ਦਾ ਕੱਪ ਵੀ ਨਹੀਂ ਦਿੱਤਾ, ਮੈਨੂੰ ਗਾਲਾਂ ਸੁਣਾਈਆਂ। ਕੀ ਬੇਟਾ ਮੇਰਾ ਘਰ ਵਿੱਚ ਬਸ ਹੁਣ ਇਹ ਇੱਜ਼ਤ ਰਹਿ ਗਈ ਆ? ਅੱਗੋਂ ਮੇਰਾ ਪੁੱਤ ਕਹਿਣ ਲੱਗਾ, ਉਹ ਮਾਂ, ਜੇਕਰ ਚੁੱਪ ਕਰਕੇ ਰੋਟੀ ਖਾਣੀ ਹੈ ਤਾਂ ਚੁੱਪ ਕਰਕੇ ਰੋਟੀ ਖਾਈ ਜਾ, ਜੇਕਰ ਰੋਟੀ ਨਹੀਂ ਖਾਣੀ ਤਾਂ ਫਿਰ ਆਪ ਦਾ ਦੇਖ ਲੈ। ਇਹ ਸੁਣ ਕੇ ਮੈਂ ਪਾਣੀ ਧਾਣੀ ਹੋ ਗਈ। ਵੇ ਪੁੱਤਰਾ, ਤੂੰ ਇਹ ਕੀ ਗੱਲਾਂ ਕਰ ਰਿਹਾ ਹੈ? ਅੱਗੋਂ ਮੇਰੀ ਨੂੰਹ ਕਹਿਣ ਲੱਗੀ, ਇਹ ਸਹੀ ਕਹਿ ਰਿਹਾ ਹੈ, ਤੈਨੂੰ ਦੋ ਵਕਤ ਦੀ ਰੋਟੀ ਮਿਲ ਜਾਂਦੀ ਹੈ, ਚੁੱਪ ਕਰਕੇ ਤੇਰੇ ਕੋਲ ਖਾਧੀ ਨਹੀਂ ਜਾਂਦੀ। ਤੂੰ ਸਾਡੇ ਹਰ ਕੰਮ ਵਿੱਚ ਆਪਣੀ ਲੱਤ ਅੜਾਉਂਦੀ ਰਹਿੰਦੀ ਹੈ, ਹਰ ਵੇਲੇ ਸਾਡੇ ਤੇ ਨਿਗਾਹ ਰੱਖਦੀ ਹੈ। ਕੀ ਨਹੀਂ ਕਰਦੇ ਤੇਰੇ ਵਾਸਤੇ? ਚੌਵੀ ਘੰਟੇ ਤੇਰੀ ਨਿਗਾਹ ਸਾਡੇ ਵਿੱਚ ਹੀ ਰਹਿੰਦੀ ਆ। ਤੇਰੀ ਇੰਨੀ ਉਮਰ ਹੋ ਗਈ ਹੈ, ਤੈਥੋਂ ਆਰਾਮ ਨਾਲ ਬੈਠਾ ਨਹੀਂ ਜਾਂਦਾ, ਫਿਰ ਵੀ ਤੂੰ ਨਹੀਂ ਟਲਦੀ, ਨਗੋਚਾਂ ਕਰਦੀ ਰਹਿੰਦੀ ਹੈ। ਅਜਿਹੀਆਂ ਗੱਲਾਂ ਕਹੀਆਂ ਕਿ ਮੇਰੇ ਸੀਨੇ ਵਿੱਚ ਤੀਰ ਵਾਂਗੂ ਚੁੱਭ ਗਈਆਂ। ਮੈਂ ਨੂੰਹ ਨੂੰ ਕਿਹਾ, ਵੇਖ ਬੇਟਾ, ਅਸੀਂ ਇਹ ਘਰ-ਬਾਰ ਬਣਾਇਆ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਤੇਰੇ ਪਾਪਾ ਜੀ ਨੇ ਕਿੰਨੀ ਮਿਹਨਤ ਕੀਤੀ ਸੀ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੈਨੂੰ ਸਭ ਕੁਝ ਲੈ ਕੇ ਸਾਨੂੰ ਇਸ ਤਰ੍ਹਾਂ ਪੁੱਛੋ ਹੀ ਨਾ। ਦੂਜੇ ਪਾਸੇ ਮੈਂ ਕਿਹਾ ਕਿ ਅਜੇ ਤਾਂ ਉਹ ਅੱਖਾਂ ਮੀਚ ਗਏ, ਜੇਕਰ ਜਿਉਂਦੇ ਹੁੰਦੇ ਤਾਂ ਉਹਨਾਂ ਦਾ ਕਲੇਜਾ ਮੂੰਹ ਨੂੰ ਨਹੀਂ ਆਉਣਾ ਸੀ। ਤੁਹਾਡੀਆਂ ਇਹ ਗੱਲਾਂ ਸੁਣ ਕੇ ਮੈਂ ਨੂੰਹ ਨੂੰ ਕਿਹਾ ਕਿ ਕੋਈ ਨਹੀਂ, ਮੈਂ ਤੇਰੇ ਮਾਂ-ਪਿਓ ਨਾਲ ਗੱਲ ਕਰਾਂਗੀ ਕਿ ਤੁਸੀਂ ਇਸ ਨੂੰ ਕੁਝ ਸਮਝਾਓ, ਇਸ ਨੂੰ ਕੁਝ ਸੰਸਕਾਰ ਦਿਓ, ਮੈਨੂੰ ਇਸ ਤਰ੍ਹਾਂ ਬੋਲਦੀ ਹੈ। ਬਸ ਮੇਰਾ ਇੰਨੇ ਕਹਿਣ ਦੀ ਦੇਰ ਸੀ ਕਿ ਉਹ ਮੈਨੂੰ ਨੂੰਹ ਭੱਜ ਕੇ ਪੈ ਗਈ। ਅੱਛਾ, ਹੁਣ ਤੂੰ ਮੇਰੇ ਪੇਕੀ ਮੇਰੀ ਲੁੱਤੀਆਂ ਲਾਵੇਂਗੀ, ਮੇਰੀਆਂ ਸ਼ਿਕਾਇਤਾਂ ਉਹਨਾਂ ਨੂੰ ਕਰੇਂਗੀ।
ਮੇਰਾ ਮੁੰਡਾ ਕਹਿ ਰਿਹਾ ਸੀ, ਖਬਰਦਾਰ ਮੇਰੇ ਸਹੁਰਿਆਂ ਦੇ ਨਾਲ ਜੇ ਤੂੰ ਗੱਲ ਕੀਤੀ, ਇੱਥੇ ਤਾਂ ਤੂੰ ਘਰੇ ਮੇਰਾ ਜਲੂਸ ਕੱਢ ਹੀ ਰੱਖਿਆ ਹੈ, ਹੁਣ ਮੇਰੇ ਸਹੁਰੇ ਵੀ ਮੇਰਾ ਜਲੂਸ ਨਾ ਕੱਢ ਦੇਵੀਂ, ਫਿਰ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਉਹਨੇ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਕਿਹਾ ਤੇ ਮੇਰਾ ਪੁੱਤ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਗਿਆ। ਕਿੰਨੇ ਦਿਨ ਮੈਂ ਸੜਕਾਂ ਤੇ ਰੁਲਦੀ ਰਹੀ। ਮੈਨੂੰ ਇਸ ਤਰੀਕੇ ਨਾਲ ਗਲੀਆਂ ਵਿੱਚ ਭਟਕਦੇ ਹੋਏ ਇੱਕ ਬੰਦੇ ਨੇ ਦੇਖਿਆ ਜੋ ਬਹੁਤ ਭਲਾ ਮਾਨਸ ਸੀ। ਉਸਨੇ ਮੈਨੂੰ ਬੜਾ ਪਿਆਰ ਸਤਿਕਾਰ ਦਿੱਤਾ ਅਤੇ ਮੈਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ। ਪਰ ਪੁੱਤ, ਬਿਰਧ ਆਸ਼ਰਮ ਦੇ ਵਿੱਚ ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ। ਕਿੱਥੇ ਮੈਂ ਇੱਕ ਵਕੀਲ ਦੇ ਘਰ ਵਾਲੀ ਸਾਂ, ਮੈਂ ਜ਼ਿੰਦਗੀ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਮਾਣੀਆਂ ਸੀ। ਮੈਂ ਜਦੋਂ ਵਕੀਲ ਸਾਹਿਬ ਦੇ ਨਾਲ ਜਾਂਦੀ ਹੁੰਦੀ ਸੀ ਤਾਂ ਸਾਰੇ ਮੈਨੂੰ ਭੈਣ ਜੀ ਭੈਣ ਜੀ ਆਖ ਕੇ ਬੁਲਾਉਂਦੇ ਸੀ। ਬਿਰਧ ਆਸ਼ਰਮ ਦੇ ਵਿੱਚ ਮੈਂ ਇੱਕ ਕੋਨੇ ਵਿੱਚ ਪਈ ਰਹਿੰਦੀ ਸੀ। ਮੇਰਾ ਉੱਥੇ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ। ਫਿਰ ਮੈਂ ਬਿਰਧ ਆਸ਼ਰਮ ਦੇ ਵਿੱਚ ਚੋਰੀ ਭੱਜ ਗਈ, ਕਿਉਂਕਿ ਇੱਕ ਦਿਨ ਉੱਥੇ ਗੇਟ ਉਹ ਖੁੱਲ੍ਹਾ ਛੱਡ ਗਏ ਸੀ। ਮੈਂ ਇਸੇ ਮੌਕੇ ਦੀ ਤਲਾਸ਼ ਵਿੱਚ ਸੀ। ਫਿਰ ਸਾਰੇ ਪੁੱਛਣ ਲੱਗੇ, ਤੇਰੇ ਝੋਲੇ ਵਿੱਚ ਇਹ ਕੀ ਹੈ? ਫੋਟੋ ਤੂੰ ਕਿਵੇਂ ਪਾਈ ਹੈ? ਕਦੋਂ ਪਾਈ ਹੈ? ਕਹਿਣ ਲੱਗੀ, ਪੁੱਤ, ਇਹ ਤਾਂ ਹਰ ਵਕਤ ਹੀ ਫੋਟੋ ਮੇਰੇ ਕੋਲ ਹੀ ਰਹਿੰਦੀ ਹੈ। ਇਹ ਮੇਰੇ ਪਤੀ ਦੀ ਫੋਟੋ ਹੈ। ਜਦੋਂ ਮੇਰੇ ਨੂੰਹ ਪੁੱਤ ਨੇ ਮੈਨੂੰ ਘਰੋਂ ਬਾਹਰ ਕੱਢਿਆ ਸੀ ਤਾਂ ਇਹ ਕੰਧ ਉੱਤੇ ਤਸਵੀਰ ਲੱਗੀ ਹੋਈ ਸੀ, ਕਿਉਂਕਿ ਮੈਂ ਆਪਣੇ ਪਤੀ ਨੂੰ ਆਪਣੇ ਤੋਂ ਅਲੱਗ ਨਹੀਂ ਕਰਨਾ ਚਾਹੁੰਦੀ ਸੀ। ਮੈਂ ਹਰ ਵੇਲੇ ਪਰਛਾਵੇਂ ਦੀ ਤਰ੍ਹਾਂ ਇਸ ਤਸਵੀਰ ਨੂੰ ਆਪਣੇ ਨਾਲ ਹੀ ਰੱਖਦੀ ਸੀ। ਉਸੇ ਤਸਵੀਰ ਨੂੰ ਦੇਖ ਕੇ ਸਾਰੇ ਬੱਸ ਦੀਆਂ ਸਵਾਰੀਆਂ ਨੇ ਕੰਡਕਟਰ ਰੋਂਗਟੇ ਖੜੇ ਹੋ ਗਏ, ਕਿਉਂਕਿ ਉਹ ਸ਼ਹਿਰ ਦਾ ਮੰਨਿਆ ਪਰਮੰਨਿਆ ਵਕੀਲ ਸੀ। ਉਸ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ। ਉਸ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ ਕਿ ਐਨੇ ਮੰਨੇ ਪਰਮੰਨੇ ਵਕੀਲ ਦੇ ਘਰਵਾਲੀ ਦੇ ਇਹੋ ਜਿਹੇ ਹਾਲਾਤ। ਇਹ ਕੋਈ ਹੋਰ ਵਕੀਲ ਨਹੀਂ ਸੀ, ਇਹ ਉਹ ਵਕੀਲ ਸੀ ਜੋ ਕਿਸੇ ਵੀ ਬੰਦੇ ਕੋਲੋਂ ਪੈਸੇ ਨਹੀਂ ਲੈਂਦਾ ਸੀ। ਇਹ ਗਰੀਬਾਂ ਦੀ ਮਦਦ ਕਰਦਾ ਸੀ, ਉਹਨਾਂ ਦੇ ਸਾਰੇ ਕੇਸ ਫ੍ਰੀ ਲੜਦਾ ਸੀ। ਕਈ ਨਿਰਦੋਸ਼ਾਂ ਨੂੰ ਉਹਨੇ ਨਿਆਂ ਦਵਾਇਆ ਅਤੇ ਕਈਆਂ ਨੂੰ ਜੇਲ੍ਹਾਂ ਚੋਂ ਬਾਹਰ ਕਢਾਏ ਤੇ ਦੋਸ਼ੀਆਂ ਨੂੰ ਸਜ਼ਾ ਵੀ ਦਵਾਈਆਂ। ਇੰਨੇ ਮੰਨੇ ਪਰਮੰਨੇ ਵਕੀਲ ਦੇ ਘਰਵਾਲੀ ਦੇ ਇਹੋ ਜਿਹੇ ਹਾਲਾਤ ਵੇਖ ਕੇ ਬੱਸ ਵਿੱਚ ਬੈਠੇ ਕਈ ਬੰਦਿਆਂ ਦੇ ਅੱਖਾਂ 'ਚ ਹੰਝੂ ਆ ਗਏ। ਬੱਸ ਦਾ ਡਰਾਈਵਰ ਕਹਿਣ ਲੱਗਾ ਕਿ ਆਪਾਂ ਨੂੰ ਮਾਤਾ ਦੇ ਘਰ ਤੱਕ ਜਾਣਾ ਚਾਹੀਦਾ ਹੈ, ਸਵਾਰੀ ਨੂੰ ਹੋਰ ਬੱਸ ਤੇ ਚੜਾ ਦਿੱਤਾ ਜਾਵੇ। ਡਰਾਈਵਰ ਨੇ ਬੱਸ ਉੱਥੇ ਹੀ ਲਾ ਦਿੱਤੀ। ਉਸ ਦਾ ਵੀ ਕਾਲਜਾ ਮੂੰਹ ਨੂੰ ਆ ਗਿਆ ਸੀ, ਮਨ ਵਲੂੰਧਰਿਆ ਗਿਆ ਸੀ। ਡਰਾਈਵਰ ਤੇ ਕੰਡਕਟਰ ਨੇ ਇੱਕ ਗੱਡੀ ਕਿਰਾਏ ਤੇ ਕਰਵਾਈ, ਉਹ ਵੀ ਆਪਣੇ ਖਰਚੇ ਤੇ, ਅਤੇ ਉਸ ਮਾਤਾ ਨੂੰ ਉਹਦੇ ਨਾਲ ਬਿਠਾ ਕੇ ਉਸਦੇ ਘਰ ਲੈ ਗਏ। ਉਹਨਾਂ ਨਾਲ ਉਸ ਦਾ ਬੱਸ ਵਿੱਚ ਬੈਠਾ ਉਹ ਸਿਪਾਹੀ ਵੀ ਸੀ ਜੋ ਬੱਸ ਵਿੱਚ ਸਫ਼ਰ ਕਰ ਰਿਹਾ ਸੀ। ਅੱਗੇ ਜਦੋਂ ਘਰ ਵਿੱਚ ਗਏ ਤਾਂ ਘਰ ਵਿੱਚ ਇੱਕ ਕਿੱਟੀ ਪਾਰਟੀ ਚੱਲ ਰਹੀ ਸੀ, ਯਾਨੀ ਕਿ ਨੂੰਹਾਂ ਦੇ ਸਹੇਲੀਆਂ ਦੀ ਇੱਕ ਪਾਰਟੀ ਚੱਲ ਰਹੀ ਸੀ। ਉਸ ਦੀਆਂ ਬਹੁਤ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਸਨ ਤੇ ਉਸ ਦਾ ਬੇਟਾ ਕਿਤੇ ਘੁੰਮਣ ਗਿਆ ਹੋਇਆ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜਦੋਂ ਨੂੰਹ ਨੇ ਮਾਤਾ ਨੂੰ ਘਰੇ ਦੇਖਿਆ ਤਾਂ ਉਸ ਦੀ ਨੂੰਹ ਫਿਰ ਬੋਲਣ ਲੱਗ ਪਈ, ਪਰ ਡਰਾਈਵਰ ਤੇ ਕੰਡਕਟਰ ਕਹਿਣ ਲੱਗੇ, ਖਬਰਦਾਰ ਭੈਣ ਜੀ, ਜੇਕਰ ਮਾਤਾ ਨੂੰ ਕੁਝ ਵੀ ਕਿਹਾ ਤਾਂ ਇਹ ਘਰ ਦੀ ਮਾਲਕਣ ਹੈ। ਪਰ ਨੂੰਹ ਕਹਿਣ ਲੱਗੀ, ਇਹ ਨਹੀਂ, ਇਹ ਘਰ ਸਾਡਾ ਹੈ। ਐਨੇ ਨੂੰ ਉੱਥੇ ਪੁਲਿਸ ਆ ਗਈ, ਜਿਸ ਨੂੰ ਡਰਾਈਵਰ ਤੇ ਕੰਡਕਟਰ ਨੇ ਪਹਿਲਾਂ ਹੀ ਫੋਨ ਕਰਕੇ ਬੁਲਾ ਲਿਆ ਸੀ। ਪੁਲਿਸ ਨੇ ਆ ਕੇ ਪੁੱਛਿਆ ਕੀ ਗੱਲ ਹੈ, ਤਾਂ ਮਾਤਾ ਜੀ ਨੇ ਸਾਰੀ ਗੱਲ ਦੱਸ ਦਿੱਤੀ। ਅੱਗੋਂ ਉਸ ਦੀ ਨੂੰਹ ਕਹਿਣ ਲੱਗੀ, ਇਹ ਘਰ ਮੇਰਾ ਹੈ, ਇਹ ਘਰ ਮੇਰੇ ਪਤੀ ਦੇ ਨਾਮ ਤੇ ਹੈ। ਅਸੀਂ ਇਸ ਬੁੱਢੀ ਔਰਤ ਨੂੰ ਕਦੋਂ ਦਾ ਇਸ ਘਰ ਚੋਂ ਬਾਹਰ ਕੱਢ ਚੁੱਕੇ ਹਾਂ।
ਪਰ ਮਾਤਾ ਕਹਿਣ ਲੱਗੀ, ਆਹ ਦੇਖੋ, ਮੈਂ ਵਸੀਅਤ ਬਦਲ ਦਿੱਤੀ ਹੈ। ਘਰ ਤੋਂ ਆਉਣ ਤੋਂ ਪਹਿਲਾਂ ਹੀ ਮਾਤਾ ਜੀ ਨੇ ਉਹ ਵਸੀਅਤ ਬਦਲ ਦਿੱਤੀ ਸੀ, ਕਿਉਂਕਿ ਉਹ ਇੱਕ ਵਕੀਲ ਦੇ ਘਰ ਵਾਲੀ ਸੀ ਤੇ ਉਸ ਨੂੰ ਵਕੀਲ ਦੇ ਦਾਅ ਪੇਚ ਚੰਗੀ ਤਰ੍ਹਾਂ ਆਉਂਦੇ ਸੀ। ਡਰਾਈਵਰ ਤੇ ਕੰਡਕਟਰ ਨੇ ਮਾਤਾ ਜੀ ਦੀ ਮਦਦ ਕੀਤੀ ਤੇ ਜਦੋਂ ਪੁਲਿਸ ਵਾਲਿਆਂ ਨੇ ਨਵੀਂ ਵਸੀਅਤ ਦੇਖੀ, ਉਹਨਾਂ ਨੇ ਮਾਤਾ ਜੀ ਦੀ ਨੂੰਹ ਨੂੰ ਕਿਹਾ ਕਿ ਹੁਣ ਇਸ ਘਰ 'ਚ ਤੁਹਾਡਾ ਕੁਝ ਵੀ ਲੈਣਾ ਦੇਣਾ ਨਹੀਂ ਹੈ, ਇਹ ਘਰ ਮਾਤਾ ਜੀ ਦਾ ਹੈ। ਤੇ ਮਾਤਾ ਜੀ ਨੇ ਸਾਰੀ ਜ਼ਮੀਨ ਵੀ ਆਪਣੇ ਨਾਮ ਹੀ ਕਰਵਾ ਰੱਖੀ ਸੀ, ਕਿਉਂਕਿ ਪਹਿਲਾਂ ਵੀ ਵਕੀਲ ਨੇ ਜ਼ਮੀਨ ਆਪਣੀ ਘਰਵਾਲੀ ਦੇ ਨਾਮ ਹੀ ਕਰਵਾਈ ਸੀ, ਪਰ ਮਾਤਾ ਨੇ ਮੁੰਡੇ ਦੇ ਨਾਮ ਕਰਵਾ ਦਿੱਤੀ ਸੀ ਤੇ ਹੁਣ ਮਾਤਾ ਨੇ ਆਪਣੀ ਵਸੀਅਤ ਫਿਰ ਵਾਪਸ ਆਪਣੇ ਨਾਮ ਕਰਵਾ ਲਈ। ਤੇ ਮਾਤਾ ਨੇ ਕਿਹਾ, ਇਹ ਜ਼ਮੀਨ ਵੀ ਮੇਰੀ ਹੈ ਤੇ ਆਪਣੇ ਨਾਮ ਤੇ ਹੀ ਰੱਖਾਂਗੀ, ਮੇਰੇ ਨੌ ਪੁੱਤ ਮੇਰੀ ਸੇਵਾ ਨਹੀਂ ਕਰਦੇ। ਜਦੋਂ ਅਗਲੇ ਦਿਨ ਪੁੱਤ ਘੁੰਮ ਫਿਰ ਕੇ ਵਾਪਸ ਘਰ ਆਇਆ ਤਾਂ ਦੇਖ ਕੇ ਉਹਦੇ ਰੌਂਗਟੇ ਖੜੇ ਹੋ ਗਏ। ਘਰ ਦੇ ਵਿੱਚ ਇਕੱਲੀ ਮਾਤਾ ਬੈਠੀ ਸੀ, ਨੂੰਹ ਨਹੀਂ ਸੀ ਦਿਖ ਰਹੀ। ਉਹ ਪੁੱਛਣ ਲੱਗਾ ਕਿ ਮੇਰੀ ਘਰਵਾਲੀ ਕਿੱਥੇ ਹੈ? ਤਾਂ ਮਾਤਾ ਨੇ ਪੁੱਠਾ ਹੱਥ ਮਾਰ ਦਿੱਤਾ, ਮੈਨੂੰ ਨਹੀਂ ਪਤਾ ਕਿੱਥੇ ਹੈ, ਜਿੱਧਰੋਂ ਆਈ ਸੀ ਉੱਧਰ ਹੀ ਗਈ। ਇਹ ਕਹਿੰਦੇ ਹੋਏ ਮਾਤਾ ਦਾ ਅੰਦਰੋਂ ਦਿਲ ਰੋ ਰਿਹਾ ਸੀ, ਪਰ ਉਸਨੇ ਕਰੜਾ ਦਿਲ ਕਰਕੇ ਕਿਹਾ। ਮਾਤਾ ਦੇ ਮੂੰਹ ਤੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਪੁੱਤ ਹੱਕਾ ਬੱਕਾ ਰਹਿ ਗਿਆ। ਜਦੋਂ ਉਸ ਨੂੰ ਸਾਰੀ ਕਹਾਣੀ ਦਾ ਪਤਾ ਲੱਗਿਆ ਤਾਂ ਫਟਾਕ ਦੇ ਸੀ ਉੱਥੋਂ ਭੱਜ ਗਿਆ। ਹੁਣ ਮਾਤਾ ਜੀ ਨੇ ਆਪਣੇ ਘਰ ਦੇ ਵਿੱਚ ਬੇਸਹਾਰਾ ਲੋਕਾਂ ਨੂੰ ਰੱਖਣਾ ਸ਼ੁਰੂ ਕਰ ਦਿੱਤਾ ਸੀ। ਚਾਰ ਪੰਜ ਔਰਤਾਂ ਉਸ ਘਰ ਦੇ ਵਿੱਚ ਆ ਕੇ ਰਹਿਣ ਲੱਗੀਆਂ। ਕੋਈ ਕੱਪੜੇ ਧੋਣ ਵਾਲੀ ਸੀ, ਕੋਈ ਖਾਣਾ ਬਣਾਉਣ ਵਾਲੀ ਸੀ, ਕੋਈ ਕਢਾਈ ਦਾ ਕੰਮ ਕਰਦੀ ਸੀ, ਕੋਈ ਮਾਲੀ ਦੀ ਘਰ ਵਾਲੀ ਸੀ, ਜੋ ਕੋਈ ਘਰ ਸਤਾਏ ਹੋਏ ਸੀ ਜਾਂ ਜਿਨ੍ਹਾਂ ਦੇ ਮਾਪਿਆਂ ਨੂੰ ਘਰੋਂ ਕੱਢ ਦਿੱਤਾ ਗਿਆ ਸੀ, ਉਹ ਸਾਰੇ ਉੱਥੇ ਆ ਕੇ ਰਹਿਣ ਲੱਗੇ ਸੀ। ਇਸ ਤਰ੍ਹਾਂ ਰਲ ਮਿਲ ਕੇ ਸਾਰੇ ਘਰ ਦੇ ਕੰਮ ਵੀ ਹੋ ਜਾਂਦੇ ਸੀ ਤੇ ਮਾਤਾ ਦਾ ਘਰੇ ਜੀ ਲੱਗਿਆ ਰਹਿੰਦਾ ਸੀ, ਕਿਉਂਕਿ ਬਿਰਧ ਆਸ਼ਰਮ ਦੇ ਵਿੱਚ ਉਸ ਦਾ ਜੀ ਨਹੀਂ ਲੱਗਦਾ ਸੀ। ਇਸ ਘਰ ਦੇ ਵਿੱਚ ਉਸਦੇ ਪਤੀ ਦੀਆਂ ਯਾਦਾਂ ਵਸਦੀਆਂ ਸੀ, ਇਸ ਲਈ ਇਸ ਘਰ ਦੇ ਵਿੱਚ ਉਹਦਾ ਬਹੁਤ ਮਨ ਲੱਗਦਾ ਸੀ। ਬੇਸਹਾਰਾ ਔਰਤਾਂ ਨੂੰ ਆਪਣੇ ਘਰ ਵਿੱਚ ਰੱਖਦੀ ਸੀ। ਆਪਣੇ ਨੂੰਹ ਪੁੱਤ ਨੂੰ ਉਹਨੇ ਕਹਿਤਾ, ਆਪਣਾ ਕਮਾਓ ਤੇ ਆਪਣਾ ਖਾਓ, ਮੈਂ ਤੁਹਾਨੂੰ ਫੁੱਟੀ ਕੌਡੀ ਵੀ ਨਹੀਂ ਦੇਵਾਂਗੀ। ਜੇ ਤੁਸੀਂ ਮੇਰਾ ਨਹੀਂ ਕਰਦੇ ਤਾਂ ਮੈਂ ਤੁਹਾਡਾ ਕਿਉਂ ਕਰਾਂਗੀ? ਬੇਸ਼ੱਕ ਮਾਂ ਬਾਪ ਆਪਣੀ ਔਲਾਦ ਲਈ ਬਹੁਤ ਕੁਝ ਕਰਦੇ ਆ, ਬਸ ਇਹ ਆਸ ਹੁੰਦੀ ਹੈ ਕਿ ਬੁੱਢੇ ਵੇਲੇ ਮਾਂ ਪਿਓ ਨੂੰ ਬੱਚੇ ਪਾਲਣਗੇ, ਉਹਨੂੰ ਸਹਾਰਾ ਦੇਣਗੇ। ਕੋਈ ਵੀ ਮਾਂ ਪਿਓ ਬੱਚਿਆਂ ਤੋਂ ਇਹ ਉਮੀਦ ਨਹੀਂ ਕਰਦਾ ਕਿ ਉਸ ਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ ਜਾਵੇ। ਫਿਰ ਉੱਥੇ ਮਾਂ ਪਿਓ ਵੀ ਆਪਣਾ ਦਿਲ ਪੱਥਰ ਕਰਕੇ ਔਲਾਦ ਨੂੰ ਮੂੰਹ ਤੋੜ ਜਵਾਬ ਦਿੰਦੇ ਆ ਤੇ ਦੇਣਾ ਵੀ ਚਾਹੀਦਾ ਹੈ। ਇਹੋ ਜਿਹੇ ਔਲਾਦ ਨਾਲੋਂ ਤਾਂ ਐਵੇਂ ਹੀ ਚੰਗਾ ਜਿਹੜੀਆਂ ਸਾਰੀਆਂ ਧਨ ਦੌਲਤ ਲੈ ਕੇ ਬੁੱਢੇ ਮਾਪਿਆਂ ਨੂੰ ਠੇਡੇ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਆ। ਜੇਕਰ ਕੰਡਕਟਰ ਅਤੇ ਡਰਾਈਵਰ ਨੇ ਮਾਤਾ ਦਾ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਸਾਰੀ ਉਮਰ ਮਾਤਾ ਸੜਕਾਂ ਤੇ ਰੁਲਦੀ ਰਹਿੰਦੀ ਤੇ ਕਿਤੇ ਨਾ ਕਿਤੇ ਇੱਕ ਦਿਨ ਉਸ ਨੇ ਆਪਣੇ ਸਵਾਸ ਪੂਰੇ ਕਰ ਜਾਣੇ ਸੀ। ਉਹਨਾਂ ਨੇ ਇਨਸਾਨੀਅਤ ਦਿਖਾਈ ਤੇ ਬੁੱਢੀ ਮਾਤਾ ਦਾ ਸਾਥ ਦਿੱਤਾ। ਹੁਣ ਮਾਤਾ ਉਹਨਾਂ ਦਾ ਧੰਨਵਾਦ ਕਰਦੀ ਹੈ ਤੇ ਆਖਦੀ ਹੈ, ਪੁੱਤ ਮੈਨੂੰ ਮਿਲ ਕੇ ਜਾਂਦੇ ਰਿਹਾ ਕਰੋ। ਕੰਡਕਟਰ ਅਤੇ ਡਰਾਈਵਰ ਨੂੰ ਜਾਂ ਉਹਦੇ ਵਿੱਚ ਬੈਠੀਆਂ ਕਈ ਸਵਾਰੀਆਂ ਨੂੰ ਜਦੋਂ ਵੀ ਟਾਈਮ ਲੱਗਦਾ ਤੇ ਉਹ ਮਾਤਾ ਕੋਲੇ ਆ ਕੇ ਮਿਲ ਜਾਂਦੇ ਅਤੇ ਉਹਨਾਂ ਦੀ ਸੇਵਾ ਪਾਣੀ ਵੀ ਕਰ ਜਾਂਦੇ। ਕੰਡਕਟਰ, ਡਰਾਈਵਰ ਅਤੇ ਉਹ ਲੋਕ ਜੋ ਉਸ ਦੀ ਸਹਾਇਤਾ ਲਈ ਉੱਥੇ ਆਏ ਸਨ, ਮਾਤਾ ਨੇ ਉਹਨਾਂ ਨੂੰ ਕਿਹਾ ਕਿ ਜੇਕਰ ਕੋਈ ਵੀ ਕੰਮ ਹੋਵੇ ਬੇਝਿਜਕ ਤੁਸੀਂ ਦੱਸਣਾ, ਕਿਉਂਕਿ ਮਾਤਾ ਦੇ ਕੋਲ ਬਹੁਤ ਜ਼ਮੀਨ ਹੈ, ਪੈਸੇ ਬਹੁਤ ਹਨ, ਉਹ ਹੁਣ ਗਰੀਬ ਲੋਕਾਂ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਹੈ, ਉਹਨਾਂ ਦੀ ਮਦਦ ਕਰਦੀ ਹੈ। ਉਸਨੇ ਆਪਣੇ ਨੂੰਹ ਪੁੱਤ ਦਾ ਚਿਹਰਾ ਤੱਕ ਨਹੀਂ ਦੇਖਿਆ। ਜਦੋਂ ਪੁੱਤ ਨੂੰ ਉੱਥੋਂ ਝਿੜਕਾਂ ਮਾਰ ਕੇ ਮਾਤਾ ਨੇ ਬਾਹਰ ਕੱਢ ਦਿੱਤਾ ਤਾਂ ਉਹ ਭੱਜਾ ਭੱਜਾ ਆਪਣੀ ਵਹੁਟੀ ਕੋਲੇ ਗਿਆ। ਉਹ ਆਪਦੇ ਸਹੁਰੇ ਬੈਠੀ ਸੀ। ਜਦੋਂ ਉਸ ਦੇ ਸਹੁਰੇ ਨੇ ਸਾਰੀ ਗੱਲ ਸੁਣੀ ਤਾਂ ਉਹਨਾਂ ਨੇ ਕੁੜੀ ਭੇਜਣ ਤੋਂ ਇਨਕਾਰ ਕਰ ਦਿੱਤਾ ਕਿ ਤੇਰੇ ਕੋਲ ਤਾਂ ਫੁੱਟੀ ਕੌਡੀ ਤੱਕ ਨਹੀਂ ਹੈ, ਕੁੜੀ ਭੁੱਖੀ ਥੋੜੀ ਮਾਰਨੀ ਹੈ। ਇਹ ਗੱਲਾਂ ਸੁਣ ਕੇ ਉਸਨੇ ਬੜੀਆਂ ਉਸਦੀ ਮਿੰਨਤਾਂ ਤਰਲੇ ਕੀਤੀਆਂ ਕਿ ਤੇਰੇ ਪਿੱਛੇ ਤਾਂ ਮੈਂ ਮਾਂ ਪਿਓ ਛੱਡਤੇ ਸੀ, ਹੁਣ ਤੂੰ ਮੇਰੇ ਨਾਲ ਰਹਿ, ਆਪਾਂ ਕਮਰੇ ਦੇ ਕਿਰਾਏ ਤੇ ਲੈ ਕੇ ਰਹਿਣ ਲੱਗ ਜਾਵਾਂਗੇ। ਪਰ ਉਸਨੇ ਇੱਕ ਨਹੀਂ ਮੰਨੀ। ਉਸਨੂੰ ਪਤਾ ਸੀ ਕਿ ਉਸਦੇ ਪਤੀ ਦੇ ਨਾਮ ਤੇ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਹੈ, ਇਹ ਬੁੱਢੇ ਮਾਪੇ ਮਰ ਜਾਣਗੇ ਜਾਂ ਇਸ ਨੂੰ ਅਸੀਂ ਘਰੋਂ ਬਾਹਰ ਕੱਢ ਦੇਵਾਂਗੇ ਤਾਂ ਅਸੀਂ ਆਰਾਮ ਨਾਲ ਜ਼ਿੰਦਗੀ ਬਸਰ ਕਰਾਂਗੇ। ਪਰ ਇੱਥੇ ਹੋਇਆ ਉਲਟਾ। ਪਰ ਕਿਉਂਕਿ ਉਹ ਉਸਦੀ ਦੌਲਤ ਨਾਲ ਪਿਆਰ ਕਰਦੀ, ਇਸ ਕਰਕੇ ਉਸਨੇ ਉਸ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ। ਜਦੋਂ ਇਸ ਗੱਲ ਦਾ ਪਤਾ ਉਸਦੇ ਪਤੀ ਨੂੰ ਲੱਗਿਆ ਤਾਂ ਉੱਥੋਂ ਮਾਯੂਸ ਜਿਹਾ ਹੋ ਕੇ ਵਾਪਸ ਆ ਕੇ ਮਾਂ ਦੀ ਮਿੰਨਤਾਂ ਕਰਨ ਲੱਗਾ। ਪਰ ਮਾਂ ਨੇ ਬਹੁਤ ਕਰੜਾ ਦਿਲ ਕਰ ਲਿਆ ਸੀ। ਉਸ ਨੂੰ ਫਟਕਾਰਾਂ ਪਾ ਕੇ ਉੱਥੋਂ ਫਿਰ ਭਜਾ ਦਿੱਤਾ ਤੇ ਉਹ ਨਾਮੋਸ਼ੀ ਜਿਹਾ ਹੋ ਕੇ ਦੂਰ ਕਿਤੇ ਜਾ ਕੇ ਆਪਣਾ ਕੰਮ ਕਰਨ ਲੱਗਾ। ਸੋ ਇਹ ਸੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਮਾਂ ਪਿਓ ਦਾ ਮਨ ਨਹੀਂ ਦੁਖਾਉਣਾ ਚਾਹੀਦਾ। ਮਾਂ ਪਿਓ ਦੇ ਮਨ ਵਿੱਚ ਰੱਬ ਵਸਦਾ ਹੈ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਹੈ ਰੂਪ ਹੈ ਦੂਜਾ। ਸੋ ਆਪਾਂ ਨੂੰ ਬੁੱਢੇ ਵੇਲੇ ਆਪਣੇ ਮਾਂ ਪਿਓ ਦੀ ਸੇਵਾ ਵੀ ਕਰਨੀ ਚਾਹੀਦੀ ਹੈ, ਉਹਨਾਂ ਦੇ ਦੁੱਖ ਸੁੱਖ ਵਿੱਚ ਖੜਨਾ ਵੀ ਚਾਹੀਦਾ ਹੈ ਅਤੇ ਹੋ ਸਕੇ ਤਾਂ ਜਿੰਨਾ ਵੱਧ ਤੋਂ ਵੱਧ ਟਾਈਮ ਆਪਣੇ ਮਾਂ ਪਿਓ ਕੋਲ ਬਿਤਾਇਆ ਕਰੋ, ਤਾਂ ਕਿ ਮਾਂ ਪਿਓ ਨੂੰ ਇੰਜ ਲੱਗੇ ਕਿ ਸਾਡੇ ਬੱਚੇ ਸਾਡੇ ਲਈ ਬਹੁਤ ਕੁਝ ਕਰ ਰਹੇ ਹਨ। ਹਰ ਇੱਕ ਬੰਦੇ ਦੀ ਆਪਣੀ ਆਪਣੀਆਂ ਮਜਬੂਰੀਆਂ ਹੁੰਦੀਆਂ ਹਨ, ਆਪਣੀ ਆਪਣੀ ਜ਼ਿੰਮੇਵਾਰੀਆਂ ਹੁੰਦੀਆਂ ਹਨ, ਪਰ ਟਾਈਮ ਚੋਂ ਟਾਈਮ ਕੱਢ ਕੇ ਮਾਂ ਪਿਓ ਕੋਲ ਬੈਠਿਆ ਕਰੋ, ਉਹਨਾਂ ਦੀ ਗੱਲਾਂ ਸੁਣਿਆ ਕਰੋ, ਕੁਝ ਗੱਲਾਂ ਕਿਹਾ ਵੀ ਕਰਿਆ। ਕੁਝ ਇਹੋ ਜਿਹੇ ਬੰਦੇ ਜਾਂ ਇਹੋ ਜਿਹੀਆਂ ਜਨਾਨੀਆਂ ਮੈਂ ਰੋਂਦੀਆਂ ਬਹੁਤ ਵੇਖੀਆਂ ਹਨ, ਜਿਨ੍ਹਾਂ ਨੇ ਆਪਣੇ ਮਾਂ ਕੋਲ ਜਾਂ ਆਪਣੇ ਪਿਓ ਕੋਲੇ ਬਹਿਣ ਦਾ ਟਾਈਮ ਨਹੀਂ ਕੱਢਿਆ, ਪਰ ਉਹਨਾਂ ਦੇ ਜਾਣ ਤੋਂ ਬਾਅਦ ਉਹ ਹੁਬਕੇ ਹੁਬਕੇ ਰੋਂਦੇ ਸੀ ਅਤੇ ਇਹ ਗੱਲ ਸੁਣਦੇ ਪਾਏ ਗਏ ਕਿ ਮੈਂ ਕਦੇ ਵੀ ਆਪਣੇ ਮਾਂ ਕੋਲ ਨਹੀਂ ਬੈਠਾ, ਨਾ ਆਪਦੇ ਪਿਓ ਕੋਲ ਨਹੀਂ ਬੈਠਾ, ਜੇ ਕਾਸ਼ ਅੱਜ ਉਹ ਆ ਜਾਣ ਤਾਂ ਮੈਂ ਉਹਨਾਂ ਕੋਲ ਬੈਠ ਕੇ ਉਹਨਾਂ ਦੀ ਸੇਵਾ ਕਰਾਂ। ਸੋ ਇਹ ਸੀ ਅੱਜ ਦੀ ਕਹਾਣੀ। ਸੋ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਹੋਰ ਵੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।